ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਦੱਸੀਏ ਕਿ ਵੀਡੀਓ ਤਖਤ ਸ਼੍ਰੀ ਪਟਨਾ ਸਾਹਿਬ ਦੀ ਦੱਸੀ ਜਾ ਰਹੀ ਹੈ ਜਿੱਥੇ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ तक्त श्री पटना साई वीकेंड अतमस्तक होली पहुंची सांता उस समय काफी ज्यादा मीडिया दी भीड़ होगी सी जिस कारण राकियां नु दिक्कतों ਦਾ ਸਾਹਮਣਾ ਕਰਨਾ ਪਿਆ ਸੀ ਤਸਵੀਰਾਂ ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੱਤਰਕਾਰ ਜਿਹੜਾ ਇਸ ਦਾ ਹੱਥ ਰਾਗੀ ਦੀ ਪੱਗ ਤੇ ਲੱਗ ਜਾਂਦਾ ਹੈ ਜਿਸ ਨੂੰ ਲੈ ਕੇ ਕਾਫੀ ਜਿਆਦਾ ਬਵਾਲ ਖੜਾ ਹੋ ਗਿਆ ਹੈ ਸਿੱਖਾਂ ਦੇ ਵਿੱਚ ਭਾਰੀ ਉਹ ਰੋਸ ਪਾਇਆ ਜਾ ਰਿਹਾ ਹੈ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਨਖੇਦੀ ਕੀਤੀ ਜਾ ਰਹੀ ਹੈ ਜੇਕਰ ਅਕਾਲੀ ਦਲ ਦੀ ਗੱਲ ਕਰੀ ਉਹਨਾਂ ਦੇ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਅਨੇਕਾ ਸਵਾਲ ਚੁੱਕੇ ਗਏ ਨੇ ਐ ਜੀ ਪੀ ਸੀ ਦੇ ਵੱਲੋਂ ਵੀ ਇਸ ਮਾਮਲੇ ਤੇ ਸਖਤ ਨੋਟਿਸ ਲਿਆ ਗਿਆ ਹੈ ਪ੍ਰਬੰਧਕਾਂ ਨੂੰ ਵੀ ਕਾਫੀ ਜ਼ਿਆਦਾ ਝਾੜ ਪਾਈ ਗਈ ਹੈ ਇਸ ਦੇ ਵਿਚਾਲੇ ਹੁਣ ਜੇਕਰ ਗੱਲ ਕਰੀ ਨਿਹੰਗ ਸਿੰਘਾਂ ਦੀ ਤਦਾਜ਼ੀ ਕੀ ਬਾਬਾ ਰਾਜਾ ਰਾਜ ਸਿੰਘ ਦੇ ਵੱਲੋਂ ਅਨੇਕਾ ਸਵਾਲ ਚੁੱਕੇ ਗਏ ਨੇ ਉਹਨਾਂ ਦੇ ਵੱਲੋਂ ਪਰਬੰਧਕਾਂ ਤੇ ਸਰਕਾਰਾਂ ਨੂੰ ਤਾੜਨਾ ਕੀਤੀ ਗਈ ਹੈ ਉੱਥੇ ਹੀ ਜੇਕਰ ਗੱਲ ਕਰੀਏ ਰਵਨੀਤ ਸਿੰਘ ਬਿੱਟੂ ਦੀ ਉਹਨਾਂ ਨੂੰ ਵੀ ਇਹ ਆੜੇ ਹੱਥੀ ਲੈਂਦੇ ਨਜ਼ਰ ਆਏ ਦੱਸਿਆ ਕਿ ਉਹਨਾਂ ਦੇ ਜਿਹੜੇ ਉਹਨਾਂ ਨੂੰ ਸਨਮਾਨ ਕੀਤਾ ਗਿਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਨੂੰ ਲੈ ਕੇ ਸਵਾਲ ਚੁੱਕੇ ਗਏ ਉਹਨਾਂ ਦਾ ਕਹਿਣਾ ਹੈ ਕਿ ਇਹ ਪਾਪੀ ਦੇ ਪੋਤਰੇ ਨੂੰ ਸਨਮਾਨ ਨਹੀਂ ਕਰਨਾ ਚਾਹੀਦਾ ਸੀ ਦੱਸਿਆ ਕਿ ਇਸ ਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ ਉਹਨਾਂ ਨੇ ਇਸ ਮਾਮਲੇ ਤੇ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਗੁਰਜੀਤ ਕਾਂਸਾਹ ਵਾਹਿਗੁਰੂ ਕੋ ਮਹੀਨਾ ਸਾਫ ਮੋਰਚਾ ਚੰਡੀਗੜ੍ਹ ਜਿਹੜਾ 7 ਜਨਵਰੀ 2023 ਤੋਂ ਲਗਾਤਾਰ ਚੱਲ ਰਿਹਾ ਜੰਨਾ ਚਿਰ ਰਹੂਗਾ ਜਿੰਨਾ ਚਿਰ ਬੰਦੀ ਸਿੰਘ ਰਹਿ ਹਾਲ ਵਿੱਚ ਅੱਜ ਦਾ ਵੀ ਸਾ ਦਿੱਖੋ ਜਿਹੜੇ ਕੂਪੇ ਸਿੱਖਣੇ ਸਾਡੇ ਪਾਕਿਸਤਾਨ ਦੇ ਉੱਤੇ ਜਿਹੜੇ ਅੱਜ ਕਾਬਜ਼ ਬੈਠੇ ਨੇ ਉਹ ਸਰਕਾਰੀ ਹੋਵੇ ਸਾਰੇ ਆ ਕੱਲ ਵੀ ਇਹੋ ਜਿਹਾ ਹੋ ਰਹੀ ਹੈ ਉਥੇ ਗੁਰੂ ਦੇ ਰਾਗੀ ਸੰਗਤ ਕੀਰਤਨ ਕਰ ਰਹੇ ਨੇ ਉਥੇ ਕੋਈ ਮੰਤਰੀ ਆਉਂਦਾ ਤੇ ਉਥੇ ਕੈਮਰਾ ਵਾਲੇ ਅੰਦਰ ਗੁਰਦੁਆਰਾ ਸਾਹਿਬ ਤੇ ਵੜ ਜਾਂਦੇ ਨੇ ਉਥੇ ਜਿਹੜੀ ਅ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਉਹ ਆਇਆ ਉਸੇ ਹਾਵੜਾ ਦਾ ਪ੍ਰਿਮਤੀ ਜਿਹੜੇ ਗੁਰੂ ਕੇ ਕੀਰਤਨੀਆਂ ਨੇ ਉਹਨਾਂ ਦੀਆਂ ਪੱਗਾਂ ਤੱਕ ਜਿਹੜੇ ਲਤਨਾ ਬਦੀਆਂ ਤੇ ਦੇਖੋ ਕਿੱਡੀ ਨਰਾਦਰੀ ਆ ਇੱਕ ਸ਼ਖਸ ਨੂੰ ਐਵੇਂ ਤੇ ਦੇਣਾ ਸਾਡਾ ਇੱਕ ਵੱਡਾ ਗੁਰੂ ਜੁਗੋ ਜੋਟਾਲ ਰਾਜਨਗੇ ਰਾਜਾ ਮਹਾਰਾਜਨ ਕੇ ਮਹਾਰਾਜਾ ਸਹਿਬ ਸ੍ਰੀ ਗੁਰੂ ਰਣਸਾਹਿਬ ਮਹਾਰਾਜ ਪ੍ਰਕਾਸ਼ ਨੇ ਉਹਨਾਂ ਦੀ ਫਜ਼ੂਰੀ ਦੇ ਵਿੱਚ ਇਹੋ ਜੀਆਂ ਹਰਕਤਾਂ ਕਰਨੀਆਂ ਜਿਹੜੇ ਉਸ ਤੋਂ ਦੇ ਪ੍ਰਬੰਧਕ ਨੇ ਉਹਨਾਂ ਦੀ ਨਲੈਕੀ ਆ ਮੈਂ ਸਾਰੇ ਸ਼ਕਤਾਂ ਦੇ ਜਿਹਸਦਾਰਾਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਖ਼ਾਬ ਸ਼ਕਤ ਖਿਲਾਫ਼ ਜਿਹੜਾ ਹੈਗਾ ਸਟੈਂਪ ਦੇ ਆ ਜਾਵੇ ਤੇ ਡਾਕਟਰ ਜੀ ਹਜੂਰ ਸਾਹਿਬ ਦੇ ਵਿੱਚ ਵੀ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀ ਜਿਸ ਤਰ੍ਹਾਂ ਪਿਛਲੇ ਦਿਨੀ ਜਿਹੜਾ ਬਯੰਤਿ ਬੋਚੜ ਦਾ ਪੋਤਾ ਰਮੀਦ ਬਿੱਟੂ ਉਹਨੂੰ ਉੱਥੇ ਦੇਖੋ ਸਨਮਾਨ ਕੀਤਾ ਗਿਆ ਹਜੂਰ ਸਾਹਿਬ ਉਹਦੇ ਚੋਲਾ ਪਾਇਆ ਗਿਆ ਦਸਤਾਰ ਬੰਨੀ ਗਈ ਫੇਰ ਜਿਹੜੇ ਕੁਰਬਾਨੀ ਵਾਲੇ ਸਿੰਘ ਨੇ ਉਹਨਾਂ ਨੂੰ ਤੁਸੀਂ ਅੱਖੋਂ ਪਰੋਖੇ ਕਰਤਾ ਤੁਹਾਨੂੰ ਪਤਾ ਨਹੀਂ ਹੈਗਾ ਵੀ ਉਹ ਜਿਹੜਾ ਸਿੱਖਾਂ ਦਾ ਕਾਤਲ ਆ ਉਹਦਾ ਪੋਤਾ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਬਟਾੜੇਕਾ ਪਾਣਾ ਰਹੇ ਨੇ ਜਿਹੜੇ ਜਿਨ੍ਹਾਂ ਦਾ ਗੁਰੂ ਸਾਹਿਬ ਨਾਲ ਪਿਆਰ ਹੀ ਹੈ ਨਹੀਂ ਗਾ ਉਹਨਾਂ ਦੁੱਟ ਲੋਕਾਂ ਨੂੰ ਤੁਸੀਂ ਉੱਥੇ ਕਾਲ ਤੱਕ ਸਾਹਿਬ ਤੇ ਹਜੂਰ ਸਾਹਿਬ ਜੀ ਦਾ ਜੀ ਕਰਦਾ ਉਹਨੂੰ ਤੁਸੀਂ ਸਨਮਾਨ ਕਰ ਦਿੰਦੇ ਆ ਜੀ ਦਾ ਹੱਕ ਬਣਦਾ ਉਹਨੂੰ ਸਰੋਪੇ ਦੇਣਾ ਚਾਹੀਦਾ ਉਹਨੂੰ ਸਨਮਾਨ ਕਰਨਾ ਚਾਹੀਦਾ ਇਹ ਥੋੜਾ ਵੀ ਜਿਹੜਾ ਸਿੱਖ ਕੌਮ ਦਾ ਘਾਣ ਕਰੇ ਤੁਸੀਂ ਉਹਨਾਂ ਨੂੰ ਜਾ ਕੇ ਚੋਲੇ ਪਵਾ ਮ ਉਹਨਾਂ ਨੂੰ ਤੁਸੀਂ ਦਸਤਾਨਾ ਬੰਨੋ ਉਹਨਾਂ ਨੂੰ ਤੁਸੀਂ ਸਨਮਾਨ ਕਰੋ ਜਿਹੜੀ ਸਿੱਖ ਕੌਮ ਆ ਜੱਤੇ ਬੰਦੀਆਂ ਨੇ ਉਹ ਕਦੋਂ ਜਾਗਣਗੇ ਕਦੋਂ ਇਹ ਆਵਾਜ਼ ਬੁਲੰਦ ਕਰਨਗੇ ਸਾਰਿਆਂ ਨੂੰ ਸਾਨੂੰ ਰਲ ਕੇ ਜਿਹੜੇ ਤਖਤਾਂ ਦੇ ਉੱਤੇ ਅਪਮਾਨ ਹੋ ਰਹੇ ਨੇ ਗੁਰੂ ਸਾਹਿਬ ਦਾ ਨਰਾਦਰੀਆ ਇਹ ਚਾਹੇ ਤਖਤ ਪੰਨਾ ਸਾਹਿਬ ਹੋਵੇ ਜਾਂ ਸ਼ੂਰ ਸਾਹਿਬ ਹੋਵੇ ਉਹਨਾਂ ਨੂੰ ਚਾਹੀਦਾ ਵੀ ਮਰਜ਼ਾਦਾ ਨੂੰ ਸਤਿਕਾਰ ਕਿਹਾ ਜਾਵੇ ਕਿਹਨੂੰ ਨਹੀਂ ਪਤਾ ਕਿ ਉਹ ਬੰਤੇ ਬਿਆਂਤੇ ਮੋਚੜ ਦਾ ਪੋਤਾ ਉਹਨੇ ਸਿੱਖਾਂ ਦਾ ਘਾਣ ਕੀਤਾ ਕਿ ਉਹਨਾਂ ਨੂੰ ਇਹ ਜਾਜ ਆ ਕੇ ਉੱਥੇ ਸਰੂਪੇ ਦੇ ਕੇ ਸਨਮਾਨ ਕਰ ਰਹੇ ਨੇ ਮੈਂ ਸਾਰੇ ਤਾਂ ਉਥੋਂ ਦੀ ਜਿਹੜੀ ਪ੍ਰਬੰਧਕ ਕਮੇਟੀਆਂ ਨੇ ਉਹਨੇ ਬੇਨਤੀ ਕਰਨਾ ਵੀ ਜਦੋਂ ਕੋਈ ਸਨਮਾਨ ਕਰਦਾ ਉਹ ਦੇਖਿਆ ਕਰੋ ਹਾਇਸੀਅਤ ਵੀ ਉਹਦੀ ਕੁਰਬਾਨੀ ਕੀ ਆ ਪੰਥ ਵਾਸਤੇ ਇਹਨੇ ਪੰਥ ਵਾਸਤੇ ਪੰਥ ਦੇ ਸੁਰੇਤਾਂ ਨਹੀਂ ਮਾਰੇ ਜਿਹੜਾ ਜੀ ਕਰਦਾ ਉਸੇ ਤੁਸੀਂ ਜਾ ਕੇ ਉਹਦੇ ਤੂਲੇ ਬੁਵਾਦਨੇ ਉਹਦੇ ਜੀ ਕਰਦਾ ਪੰਗਾ ਬਣਾ ਲਗ ਜਾਨੇ ਹੋ ਉਹਦੀ ਮਰਜ਼ਾਦਾ ਜਿਹੜਾ ਸ਼ਖਸੀਅਤ ਦਾ ਸਨਮਾਨ ਜੋਗਾ ਤਾਂ ਸਨਮਾਨ ਕਰੋ ਤੇ ਇਹ ਨਹੀਂ ਹੈ ਵੀ ਜਿਹੜਾ ਜਣਾ ਖਣਾ ਜਿਹੜਾ ਉੱਠ ਕੇ ਤੁਰ ਗਿਆ ਉਹਨੂੰ ਤੂਲੇ ਬੁਵਾਦੋ ਇਹ ਬੇਨਤੀਆਂ ਪ੍ਰਵਾਨ ਕਰੋ ਹਜੂਰ ਸਾਹਿਬ ਦੀ ਪ੍ਰਬੰਧਕ ਕਮੇਟੀ ਆ ਉਹ ਬਲ ਧਿਆਨ ਦੇ ਵਿੱਚ ਆ ਤੁਹਾਨੂੰ ਜਦੋਂ ਤੱਕ ਨਹੀਂ ਪੜਣਾ ਹੋਈ ਆ ਪਟਨਾ ਸਾਹਿਬ ਉਹਦੇ ਵਿੱਚ ਵੀ ਸਖਤਨ ਕੈਦੀ ਕਰਦੇ ਆ ਸੀ ਉਹ ਨਹੀਂ ਹੋਣੀ ਚਾਹੀਦੀ ਉੱਥੇ ਵੀ ਜਿਹੜੇ ਆਰਐਸਐਸ ਦੇ ਜਿਹੜੇ ਬੰਦੇ ਬੈਠੇ ਨੇ ਉਹ ਵੀ ਉਹ ਆਪ ਦੀ ਖੁਦਰੀਆਂ ਕਰਦੇ ਨੇ ਪਟਨਾ ਸਾਹਿਬ ਦੀ ਜਿਹੜੇ ਜੱਫੀਦਾਰ ਨੂੰ ਤਾਂ ਦਾਮ ਹੀ ਨਹੀਂ ਹੈਗਾ ਪਤਾ ਨਹੀਂ ਕਾਉਂਟਰੀ ਜਾਂਦੇ ਨੇ ਉਸ ਦੀ ਪ੍ਰਬੰਧਕ ਕਮੇਟੀ ਆ ਜਿਹੜੀ ਪਟਨਾ ਸਾਹਿਬ ਦੀ ਉਹਨਾਂ ਨੇ ਦੇਖੋ ਜਿੱਦੀ ਆਪ ਦੇਖੀ ਆ ਤੁਹਾਡੇ ਵੀਡੀਓ ਆਈ ਜਿਹੜੇ ਜਿਹੜੇ ਸਿੱਖੋ ਹੱਕ ਦੀ ਆਵਾਜ਼ ਬੁਲੰਦ ਕਰਿਆ ਕਰੋ ਜਿਹੜੇ ਤਾਕਤਾਂ ਤੇ ਬੈਗੇ ਉਹ ਤਾਕਤਾਂ ਦੀ ਮਰਜ਼ਾ ਦਾ ਨੂੰ ਘਾਣ ਕਰ ਰਹੇ ਨੇ ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦੇ ਆ ਵੀ ਬਾਜ਼ ਆ ਜਿਓ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਖਾਲਸਾ ਪੰਥ ਹੈ ਉਹ ਦੇਖ ਰਿਹਾ ਸਾਰਾ ਕੁਝ ਫਿਰ ਤੁਲਨਾ ਹਿਸਾਬ ਗੁਦਾਬ ਹੋਣਗੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਹੋਰ ਗੁਰਦੁਆਰੇ ਦੇ ਪ੍ਰਬੰਧਕ ਕਮੇਟੀਆਂ ਨੂੰ ਵੀ ਤੁਸੀਂ ਵੀ ਆਪਣੇ ਆਪ ਸੁਧਾਰ ਲਿਆ ਉਹ ਗ੍ਰੰਥੀ ਸਿੰਘਾਂ ਦੇ ਕਈ ਸਾਨੂੰ ਟੈਲੀਫੋਨ ਆਉਂਦੇ ਨੇ ਅੱਜ ਇੱਕ ਬਰਮਾ ਸਿੰਘਲ ਦੀ ਢੂੜਪਿੰਡ ਤੋਂ ਆਈ ਹੈ ਵੀਡੀਓ ਦੇਖੋ ਉਹਨੂੰ ਕਹਿੰਦੇ ਚਲਿਆ ਜਾ ਉਥੋਂ ਤੇ ਮੈਂ ਉਥੋਂ ਦੀ ਪ੍ਰਬੰਧਕ ਨੂੰ ਕਹਿੰਦਾ ਕਿ ਕਿਉਂ ਕਹਿਣਾ ਵੀ ਤੁਸੀਂ ਇਹਦਾ ਸਾਫ ਦਿਓ ਜਿਹੜੇ ਉੱਥੇ ਡੇਰੇ ਡੂਰੇ ਵਾਲੇ ਨੇ ਚੱਕ ਉਹਨਾਂ ਦਾ ਤਪੜੂ ਜਿਦਾ ਚੱਕ ਕੇ ਥੋਕੋ ਬਾਹਰ ਜਿਹੜੇ ਗੁਰੂ ਘਰ ਦੇ ਵਿੱਚ ਡੇਰੇ ਵਾਲੇ ਸਮੂਲੀਅਤ ਕਰਦੇ ਨੇ ਜਾਂ ਆਪ ਦਾ ਉਸ ਡੰਡਰ ਜਿਹਾ ਡਾਊਨ ਕਰਦੇ ਨੇ ਇਹ ਨਹੀਂ ਹੋਣ ਦੇਣਾ ਕਾਲ ਤਮਾ। ਸਿੱਖ ਜਾਗਣ ਜਨਮ ਸਿੰਘਾਂ ਦਾ ਸਨਮਾਨ ਕਰੋ ਪ੍ਰਬੰਧ ਕਮੇਟੀਆਂ ਠੀਕ ਹੋਵੋ ਜਿੱਥੇ ਗੁਰੂ ਸਾਹਿਬ ਦੇ ਚਾਰਨਾਂ ਦੇ ਵਿੱਚ ਜਿਹੜਾ ਪਹਿਰੇ ਦਿਆ ਕਰੋ ਤਾਂ ਕਿ ਜਿਹੜੀਆਂ ਵਿਆਦਗੀਆਂ ਨੇ ਰੋਕੀਆਂ ਜਾਂਦਾ ਜਾਣ। ਤੇ ਮੈਂ ਇਹ ਸੰਗਤ ਨੂੰ ਬੇਨਤੀ ਕਰਨਾ ਉਠੋ ਜਾਗੋ ਸਿੱਖੋ ਕਦੋਂ ਜਾਗੋਗੇ ਇਹੋ ਜੇ ਘਣਾਉਣੇ ਕਾਰਮ ਸਾਡੇ ਗੁਰੂ ਘਰਾਂ ਦੇ ਵਿੱਚ ਜਦ ਤੱਕਾਂ ਦੇ ਹੋਣ ਲੱਗੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੁਰੱਖਿਤ ਨਹੀਂ رہ ਸਕਦੇ ਸਿੰਘਾਂ ਸਿੱਖਾਂ ਤੇ ਵੱਡੀ ਮਾਰ ਪਾਣੀ ਪੈਣੀ ਆ ਇੱਕ ਇਸ ਤਰ੍ਹਾਂ ਜਿਹੜੇ 500 ਦਰਦੀ ਨਹੀਂ ਜਥੇ ਬੰਦੇ ਸਾਰੀਆਂ ਇੱਕ ਮੰਚ ਤੇ ਇਕੱਠੀਆਂ ਹੋਣ ਆਵਾਜ਼ ਬੁਲੰਦ ਕਰਨ ਤਾਂ ਕਿ ਜਿਹੜੇ ਗੁਰਮਰਜਾਦਾ ਦਾ ਘਾਣ ਨਾ ਹੋਵੇ ਦੀ ਮਰਜ਼ਾਦਾ ਤੋੜੀ ਜਾ ਰਹੀ ਹੈ ਗੁਰੂ ਦਾ ਸੁਭਾਅ ਤੋੜਿਆ ਜਾ ਰਿਹਾ ਕਿਧਰੇ ਖੰਡੇ ਬਾਟੇ ਦੇ ਦੋ ਦੋ ਅਮਰ ਸਤਰੀ ਜਾਤ ਪਾਤ ਦਾ ਇਹ ਰੋਲਾ ਇਹਦੇ ਟਾਕਿਆਂ ਦੇ ਉੱਤੇ ਰੋਲਾ ਤੇ ਪੰਥ ਨੂੰ ਇਹਨਾਂ ਨੇ ਵੰਡ ਕੇ ਰੱਖਦਲ ਜਿਹੜਾ ਹੈਗਾ ਗੁਰੂ ਸਾਹਿਬ ਦੀ ਮਰਜ਼ਾਦਾ ਤੋੜੀ ਗੁਰੂ ਗੋਬਿੰਦ ਸਿੰਘ ਸਾਹਿਬ ਆ ਜਿਹੜੀ ਰਹਿਤ ਮਰਜ਼ਾਦਾ ਖਤਮ ਕਰਦੀ ਇਹਨਾਂ ਲੋਕਾਂ ਨੇ ਧਨਾਟਾਂ ਨੇ ਇਸ ਕਰਕੇ ਜਿਹੜਾ ਖਾਲਸਾ ਪੰਥ ਉੱਜਾਗੇ ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰ ਭੁਲਾਚ ਕੰਦਿਆਂ ਨੂੰ ਵਾਧੇ ਕਰ ਜੀ ਦਾ ਖਾਲਸਾ ਵਾਰੀ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਦੱਸੀਏ ਕਿ ਵੀਡੀਓ ਤਖਤਸ਼੍ਰੀ ਪਟਨਾ ਸਾਹਿਬ ਦੀ ਦੱਸੀ ਜਾ ਰਹੀ ਹੈ ਜਿੱਥੇ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ ਤਖਤਸ਼੍ਰੀ ਪਟਨਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਸੰਤਾ ਉਸ ਸਮੇਂ ਕਾਫੀ ਜ਼ਿਆਦਾ ਮੀਡੀਆ ਦੀ ਭੀੜ ਹੋਗੀ ਸੀ ਜਿਸ ਕਾਰਨ ਰਾਕੀਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੱਤਰਕਾਰ ਜਿਹੜਾ ਇਸ ਦਾ ਹੱਥ ਰਾਗੀ ਦੀ ਪੱਗ ਤੇ ਲੱਗ ਜਾਂਦਾ ਹੈ ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਬਵਾਲ ਖੜਾ ਹੋ ਗਿਆ ਹੈ ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਨਖੇਦੀ ਕੀਤੀ ਜਾ ਰਹੀ ਹੈ ਜੇਕਰ ਅਕਾਲੀ ਦਲ ਦੀ ਗੱਲ ਕਰੀ ਉਹਨਾਂ ਦੇ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਅਨੇਕਾ ਸਵਾਲ ਚੁੱਕੇ ਗਏ ਨੇ ਐਲਜੀਪੀਸੀ ਦੇ ਵੱਲੋਂ ਵੀ ਇਸ ਮਾਮਲੇ ਤੇ ਸਖਤ ਨੋਟਿਸ ਲਿਆ ਗਿਆ ਹੈ ਪ੍ਰਬੰਧਕਾਂ ਨੂੰ ਵੀ ਕਾਫੀ ਜ਼ਿਆਦਾ ਝਾੜ ਪਾਈ ਗਈ ਹੈ ਇਸ ਦੇ ਵਿਚਾਲੇ ਹੁਣ ਜੇਕਰ ਗੱਲ ਕਰੀ ਹਾਗ ਸਿੰਘਾਂ ਦੀ ਤਦਅਾਦੀ ਕਿ ਬਾਬਾ ਰਾਜਾ ਰਾਜ ਸਿੰਘ ਦੇ ਵੱਲੋਂ अनेका ਸਵਾਲ ਚੁਕੇ ਗਏ ਨੇ ਉਹਨਾਂ ਦੇ ਵੱਲੋਂ ਪਰਬੰਧਕਾਂ ਤੇ ਸਰਕਾਰਾਂ ਨੂੰ ਤਾੜਨਾ ਕੀਤੀ ਗਈ ਹੈ ਉੱਥੇ ਹੀ ਜੇਕਰ ਗੱਲ ਕਰੀਏ ਰਵਨੀਤ ਸਿੰਘ ਬਿੱਟੂ ਦੀ ਉਹਨਾਂ ਨੂੰ ਵੀ ਇਹ ਆੜੇ ਹੱਥੀ ਲੈnde ਨਜ਼ਰ ਆਏ ਤਾਂ ਸੀ ਕਿ ਉਹਨਾਂ ਦੇ ਜਿਹੜੇ ਉਹਨਾਂ ਨੂੰ ਸਨਮਾਨ ਕੀਤਾ ਗਿਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਨੂੰ ਲੈ ਕੇ ਸਵਾਲ ਚੁੱਕੇ ਗਏ ਉਹਨਾਂ ਦਾ ਕਹਿਣਾ ਹੈ ਕਿ ਇਹ ਪਾਪੀ ਦੇ ਪੋਤਰੇ ਨੂੰ ਸਨਮਾਨ ਨਹੀਂ ਕਰਨਾ ਚਾਹੀਦਾ ਸੀ ਦੱਸਦੀ ਕਿ ਇਸ ਦੇ ਨਾਲ ਸਿੱਖਾਂ ਦੇ ਹਿਰਦੇ ਵਲੁੰਧਰੇ ਗਏ ਨੇ ਉਹਨਾਂ ਨੇ ਇਸ ਮਾਮਲੇ ਤੇ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਜੀ ਕਾ ਕਨ ਸਾਹਿਬ ਮੰਨੂ ਸਾਫ ਮੋਰਚਾ ਚੰਡੀਗੜ੍ਹ ਜਿਹੜਾ 7 ਜਨਵਰੀ 2023 ਤੋਂ ਲਗਾਤਾਰ ਚੱਲ ਰਿਹਾ ਜਿੰਨਾ ਚਿਰ ਰਹੂਗਾ ਜਿੰਨਾ ਚਿਰ ਬੰਦੀ ਸਿੰਘ ਰਹੇਗਾ ਅੱਜ ਦਾ ਵਿਸ਼ਾ ਦੇਖੋ ਜਿਹੜੇ ਗੁਰੂ ਤੇ ਸਿੱਖ ਨੇ ਸਾਡੇ ਪਾਕਤਾਂ ਦੇ ਉੱਤੇ ਜਿਹੜੇ ਅੱਜ ਕਾਬਜ ਬੈਠੇ ਨੇ ਉਹ ਸਰਕਾਰੀ ਹੋਂਦੇ ਨਾਲ ਹੀ ਆ ਕਾਪੀ ਵੀ ਇਹ ਪੈਸੋ ਰਹੀ ਆ ਤਾਂ ਸਹੀ 15 ਸਾਲ ਰਿਹਾ ਜਿੱਥੇ

ਤੇ ਦੇਖੋ ਕਿੰਨੀ ਨਰਾਦਰੀ ਆ ਇੱਕ ਸ਼ਖਸ ਨੂੰ ਐਵੇਂ ਤੇ ਦੇਣਾ ਸਾਡਾ ਇੱਕ ਵੱਡਾ ਗੁਰੂ ਜੁਗੋ ਜੋਟਾਲ ਰਾਜਨੇਕੇ ਰਾਜਾ ਮਹਾਰਾਜ ਨੇਕੇ ਮਹਾਰਾਜਾ ਸਹਿਬ ਸ੍ਰੀ ਗੁਰੂ ਰਣਸਾਹਿਬ ਮਹਾਰਾਜ ਪ੍ਰਕਾਸ਼ ਨੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰਨੀਆਂ ਜਿਹੜੇ ਉਸ ਤੋਂ ਦੇ ਪ੍ਰਬੰਧਕ ਨੇ ਉਹਨਾਂ ਦੀ ਨਲੈਕੀ ਆ ਮੈਂ ਸਾਰੇ ਤਾਕਤਾਂ ਦੇ ਜਿਹੜਾ ਹਜ਼ਾਰਾਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਖ਼ਾਬ ਸਖਤ ਖਿਲਾਫ਼ ਜਿਹੜਾ ਹੈਗਾ ਸਪੈਂਡ ਤੇ ਆ ਜਾਵੇ ਤੇ ਤਾਕਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਵੀ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਨਹੀਂ ਹੋਣੀ ਚਾਹੀਦੀ ਜਿਸ ਤਰ੍ਹਾਂ ਪਿਛਲੇ ਦਿਨੀ ਜਿਹੜਾ ਬਯੰਤੇ ਬੋਚੜ ਦਾ ਪੁੱਤ ਆ ਰਮਨੀਤ ਬਿੱਟੂ ਉਹਨੂੰ ਉੱਥੇ ਦੇਖੋ ਸਨਮਾਨ ਕੀਤਾ ਗਿਆ ਹਜੂਰ ਸਾਹਿਬ ਉਹਦੇ ਚੋਲਾ ਪਾਇਆ ਗਿਆ ਦਸਤਾਰ ਬੰਨੀ ਗਈ ਫੇਰ ਜਿਹੜੇ ਕੁਰਬਾਨੀ ਵਾਲੇ ਸਿੰਘ ਨੇ ਉਹਨਾਂ ਨੂੰ ਤੁਸੀਂ ਅੱਖੋਂ ਪਰੋਖੇ ਕਰਤਾ ਤੁਹਾਨੂੰ ਪਤਾ ਨਹੀਂ ਹੈਗਾ ਵੀ ਉਹ ਜਿਹੜਾ ਸਿੱਖਾਂ ਦਾ ਕਾਤਲ ਆ ਉਹਦਾ ਪੁੱਤ ਆ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਬੜਾ ਅੜਿੱਕਾ ਪਾਣਾ ਰਹੇ ਨੇ ਜਿਹੜੇ ਜਿਨ੍ਹਾਂ ਦਾ ਗੁਰੂ ਸਾਹਿਬ ਨਾਲ ਪਿਆਰ ਹੀ ਹੈ ਨਹੀਂ ਗਾ ਉਹਨਾਂ ਦੁੱਟ ਲੋਕਾਂ ਨੂੰ ਤੁਸੀਂ ਉੱਥੇ ਕਾਲ ਤੱਕ ਸਾਹਿਬ ਤੇ ਹਜੂਰ ਸਾਹਿਬ ਜਿਹਦਾ ਜੀ ਕਰਦਾ ਉਹਨੂੰ ਤੁਸੀਂ ਸਨਮਾਨ ਕਰ ਦਿੰਦੇ ਆ ਜਿਹਦਾ ਹੱਕ ਬਣਦਾ ਉਹਨੂੰ ਸਰੂਪੇ ਦੇਣਾ ਚਾਹੀਦਾ ਉਹਨੂੰ ਸਨਮਾਨ ਕਰਨਾ ਚਾਹੀਦਾ ਇਹ ਥੋੜਾ ਵੀ ਜਿਹੜਾ ਸਿੱਖ ਕੌਮ ਦਾ ਘਾਣ ਕਰੇ ਤੁਸੀਂ ਉਹਨਾਂ ਨੂੰ ਜਾ ਕੇ ਚੋਲੇ ਪਵਾ ਮ ਉਹਨਾਂ ਨੂੰ ਤੁਸੀਂ ਦਸਤਾਨਾ ਬੰਨ ਉਹਨਾਂ ਨੂੰ ਤੁਸੀਂ ਸਨਮਾਨ ਕਰੋ ਜਿਹੜੀ ਸਿੱਖ ਕੌਮ ਆ ਜੱਥੇਬੰਦੀਆਂ ਨੇ ਉਹ ਕਦੋਂ ਜਾਗਣਗੇ ਕਦੋਂ ਇਹ ਆਵਾਜ਼ ਬੁਲੰਦ ਕਰਨਗੇ ਕਾਰਨ ਸਾਨੂੰ ਹਲਕੇ ਜਿਹੇ ਤਾਕਤਾਂ ਦੇ ਉੱਤੇ અપਮਾਨ ਹੋ ਰਹੇ ਨੇ ਗੁਰੂ ਸਾਹਿਬ ਦਾ ਨਰਾਦਰੀਆ ਇਹ ਚਾਹੇ ਤਖਤ ਪੰਨਾ ਸਾਹਿਬ ਹੋਵੇ ਜਾਂ ਜੂਣ ਸਾਹਿਬ ਹੋਵੇ ਉਹਨਾਂ ਨੂੰ ਚਾਹੀਦਾ ਵੀ ਮਰਜ਼ਾਦਾ ਨੂੰ ਸਿਰ ਰੱਖਿਆ ਜਾਵੇ ਕਿਹਨੂੰ ਨਹੀਂ ਪਤਾ ਕਿ ਉਹ ਬੰਤੀ ਬਿਆੰਤੀ ਮੋਚੜ ਦਾ ਪੁੱਤ ਆ ਉਹਨੇ ਸਿੱਖਾਂ ਦਾ ਘਾਣ ਕੀਤਾ ਕਿ ਉਹਨਾਂ ਨੂੰ ਇਜਾਜ਼ਤ ਆ ਕੇ ਉੱਥੇ ਸਰੂਪੇ ਦੇ ਕੇ ਸਨਮਾਨ ਕਰ ਰਹੇ ਨੇ ਮੈਂ ਸਾਰੇ ਤਾਂ ਉਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਉਹਨਾਂ ਨੂੰ ਬੇਨਤੀ ਕਰਨਾ ਕਿ ਜਦੋਂ ਕੋਈ ਸਨਮਾਨ ਕਰਦਾ ਉਹ ਦੇਖਿਆ ਕਰੋ ਹਾਇਸੀਅਤ ਵੀ ਉਹਦੀ ਕੁਰਬਾਨੀ ਕੀ ਆ ਪੰਥ ਵਾਸਤੇ ਇਹਨੇ ਪੰਥ ਵਾਸਤੇ ਪੰਥ ਦੇ ਸ੍ਰੀ ਸੁਰੇਤਾਨੀ ਮਾਰੇ ਜਿਹੜਾ ਜੀ ਕਰਦਾ ਉਸੇ ਤੁਸੀਂ ਜਾ ਕੇ ਉਸੇ ਚੂਲੇ ਪਵਾਦਨੇ ਉਹਦੇ ਜੀ ਕਰਦਾ ਪੰਗਾਂ ਮੰਨਾਂ ਲੱਗ ਜਾਨੇ ਹੋ ਉਹਦੀ ਮਰਜ਼ਾ ਦਾ ਜਿਹੜਾ ਸ਼ਖਸੀਅਤ ਦਾ ਸਨਮਾਨ ਜੋਗਾ ਤਾਂ ਸਨਮਾਨ ਕਰੋ ਤੇ ਇਹ ਨਹੀਂ ਹੈ ਵੀ ਜਿਹੜਾ ਜਣਾ ਖਣਾ ਜਿਹੜਾ ਉੱਠ ਕੇ ਤੁਰ ਗਿਆ ਉਹਨੂੰ ਚੂਲੇ ਪਵਾ ਦੂੰ ਇਹ ਵੀ ਇੰਤਰੀਆਂ ਪ੍ਰਵਾਨ ਕਰੋ ਹਜ਼ੂਰ ਸਾਹਿਬ ਦੀ ਪ੍ਰਬੰਧ ਕਮੇਟੀ ਆ ਉਹ ਬਲ ਮਤਿਆਂ ਦੇ ਵਿਚਾਰ ਦੋਸਤਾਂ ਦਰਦੀ ਦੀ ਪੜਣਾ ਹੋਈ ਆ ਪੜਣਾ ਸਾਹਿਬ ਉਹਦੇ ਵਿੱਚ ਵੀ ਸਖਤਨ ਖੇਧੀ ਕਰਦੇ ਆਂ ਸੀ ਕੋ ਨਹੀਂ ਹੋਣੀ ਚਾਹੀਦੀ ਉੱਥੇ ਵੀ ਜਿਹੜੇ ਆਰਐਸਐਸ ਦੇ ਜਿਹੜੇ ਬੰਦੇ ਬੈਠੇ ਨੇ ਉਹ ਵੀ ਉਹ ਆਪ ਦੀ ਖੁਦਨੀਆ ਕਰਦੇ ਨੇ ਪਟਨਾ ਸਾਹਿਬ ਦੀ ਜਿਹੜੇ ਜੱਫੀਦਾਰ ਨੂੰ ਤਾਂ ਦਾਮ ਹੀ ਨਹੀਂ ਹੈਗਾ ਪਤਾ ਨਹੀਂ ਕਿਉਂ ਡਰੀ ਜਾਂਦੇ ਨੇ ਉਥੋਂ ਦੀ ਪ੍ਰਬੰਧ ਕਮੇਟੀ ਆ ਕੇ ਜਿਹੜੀ ਪੜਣਾ ਸਾਹਿਬ ਦੀ ਉਹਨਾਂ ਨੇ ਦੇਖੀ ਆ ਆਪ ਦੇਖੀ ਆ ਤੁਹਾਡੇ ਵੀਡੀਓ ਆਈ ਜਿਹੜੇ ਜਿਹੜੇ ਸਿੱਖੋ ਹੱਕ ਦੀ ਆਵਾਜ਼ ਬੁਲੰਦ ਕਰਿਆ ਕਰੋ ਜਿਹੜੇ ਤਾਕਤਾਂ ਤੇ ਬੈਗੇ ਉਹ ਤਾਕਤਾਂ ਦੀ ਮਰਜ਼ਾ ਦਾ ਨੁਕਾਨ ਕਰ ਰਹੇ ਨੇ ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦੇ ਆ ਵੀ ਆਵਾਜ਼ ਆਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਖਾਲਸਾ ਪੰਥਾ ਉਹ ਦੇਖ ਰਿਹਾ ਸਾਰਾ ਕੁਝ ਫਿਰ ਤੋਂ ਹਿਸਾਬ-ਕਿਤਾਬ ਹੋਊਗੀ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਹੋਰ ਗੁਰਦੁਆਰੇ ਦੇ ਪ੍ਰਬੰਧ ਕਮੇਟੀਆਂ ਨੂੰ ਵੀ ਤੁਸੀਂ ਵੀ ਆਪਣੇ ਆਪ ਸੁਧਾਰ ਲਿਆਓ ਗ੍ਰੰਥੀ ਸਿੰਘਾਂ ਦੇ ਕਈ ਸਾਨੂੰ ਟੈਲੀਫੋਨ ਆਉਂਦੇ ਨੇ ਅੱਜ ਇੱਕ ਬਰਮਾ ਸਿੰਘ ਦੀ ਢੂੜਪਿੰਡ ਤੋਂ ਆਈ ਆ ਵੀਡੀਓ ਦੇਖੋ ਉਹਨੂੰ ਕਹਿੰਦੇ ਚਲਿਆ ਜਾ ਉਥੋਂ ਤੇ ਮੈਂ ਉਥੋਂ ਦੇ ਪ੍ਰਬੰਧਕ ਨੂੰ ਕਹਿੰਦਾ ਕਿ ਕਿਉਂ ਕਹਿਣਾ ਵੀ ਤੁਸੀਂ ਇਹਦਾ ਸਾਥ ਦਿਓ ਜਿਹੜੇ ਉੱਥੇ ਡੇਰੇ-ਡੂਰੇ ਵਾਲੇ ਨੇ ਚੱਕ ਕੇ ਉਹਨਾਂ ਦਾ ਤਕੜੂ ਕਿਸੇ ਚੱਕ ਕੇ ਠੋਕੋ ਬਾਹਰ ਜਿਹੜੇ ਗੁਰੂ ਘਰ ਦੇ ਵਿੱਚ ਡੇਰੇਆਂ ਵਾਲੇ ਸਮੂਲੀਅਤ ਕਰਦੇ ਨੇ ਜਾਂ ਆਪ ਦਾ ਉਸੇ ਡੰਡਰ ਜਿਹਾ ਡੰਡੂ ਖਲਦੇ ਨੇ ਇਹ ਨਹੀਂ ਹੋਣ ਦੇਣਾ ਕਾਲਪਾਤ। ਸਿੱਖ ਜਾਗਣ ਜਨਮ ਸਿੰਘਾਂ ਦਾ ਸਨਮਾਨ ਕਰੋ ਪ੍ਰਬੰਧ ਕਮੇਟੀਆਂ ਠੀਕ ਹੋਵੋ ਜਿੱਥੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਿਹੜਾ ਪਹਿਰੇ ਦਿਆ ਕਰੋ ਤਾਂ ਕਿ ਜਿਹੜੀਆਂ ਵਿਆਦਗੀਆਂ ਨੇ ਰੋਕੀਆਂ ਜਾ ਸਕਣ ਤੇ ਮੈਂ ਹੀ ਤਾਨੂੰ ਬੇਨਤੀ ਕਰਨਾ ਉਠੋ ਜਾਗੋ ਸਿੱਖੋ ਕਦੋਂ ਜਾਗੋਗੇ ਇਹੋ ਜੇ ਘਣਾਉਣੇ ਕਾਰਮ ਸਾਡੇ ਗੁਰੂ ਘਰਾਂ ਦੇ ਵਿੱਚ ਜਾਂ ਤਾਕਤਾਂ ਦੇ ਹੋਣ ਲੱਗੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੁਰੱਖਿਤ ਨਹੀਂ ਰਹਿ ਸਕਦੇ ਸਿੰਘਾਂ ਸਿੱਖਾਂ ਤੇ ਵੱਡੀ ਮਾਰ ਪਾਣੀ ਪੈਣੀ ਆ ਇੱਕ ਇਸ ਤਰ੍ਹਾਂ ਜਿਹੜੇ ਪੰਛੀ ਦਰਦੀ ਨਹੀਂ ਜਥੇ ਬੰਦੇ ਸਾਰੀਆਂ ਇੱਕ ਮੰਚ ਤੇ ਇਕੱਠੀਆਂ ਹੋਣ ਆਵਾਜ਼ ਬੁਲੰਦ ਕਰਨ ਤਾਂ ਕਿ ਜਿਹੜੇ ਗੁਰਮਰਜਾਦਾ ਦਾ ਘਾਣ ਨਾ ਹੋਵੇ ਗੁਰੂ ਦੀ ਮਰਜਾਦਾ ਤੋੜੀ ਜਾ ਰਹੀ ਹੈ ਗੁਰੂ ਦਾ ਸਿਧਾਂਤ ਤੋੜਿਆ ਜਾ ਰਿਹਾ ਕਿਧਰੇ ਖੰਡੇ ਵਾਟੇ ਦੇ ਦੋ ਦੋ ਅਮਰ ਸਤਿਗੁਰੇ ਜਾਤ ਪਾਤ ਦਾ ਇਹ ਰੋਲਾ ਇਹਦੇ ਟੱਕਰਾਂ ਦੇ ਉੱਤੇ ਰੋਲਾ ਤੇ ਪੰਥ ਨੂੰ ਇਹਨਾਂ ਨੇ ਵੰਡ ਕੇ ਰੱਖਦਾ ਜਿਹੜਾ ਹੈਗਾ ਗੁਰੂ ਸਾਹਿਬ ਦੀ ਮਰਜ਼ਾਦਾ ਥੋੜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਹੜੀ ਜਿਹੜੀ ਮਰਜ਼ਾਦਾ ਉਹ ਖਤਮ ਕਰਤੀ ਇਹਨਾਂ ਲੋਕਾਂ ਨੇ ਧਨਾਟਾਂ ਨੇ ਇਸ ਕਰਕੇ ਜਿਹੜਾ ਕਾਲਪਾ ਪੰਥ ਉਹ ਜਾ ਕੇ ਤੇ ਇੰਨੀਆਂ ਬੇਇਨਤਿਆ ਪ੍ਰਵਾਨ ਕਰੂ ਲੰਚਪੰਦਿਆਂ ਵਾਹਿਗੁਰੂ ਜੀ ਦਾ ਕਾਲਪਾ ਵਾਲੀ ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਦੱਸੀਏ ਕਿ ਵੀਡੀਓ ਤਖਤਸ਼੍ਰੀ ਪਟਨਾ ਸਾਹਿਬ ਦੀ ਦੱਸੀ ਜਾ ਰਹੀ ਹੈ ਜਿੱਥੇ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ ਤਖਤਸ਼੍ਰੀ ਪਟਨਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਸੰਤਾ ਉਸ ਸਮੇਂ ਕਾਫੀ ਜ਼ਿਆਦਾ ਮੀਡੀਆ ਦੀ ਭੀੜ ਹੋਗੀ ਸੀ ਜਿਸ ਕਾਰਨ ਰਾਕੀਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੱਤਰਕਾਰ ਜਿਹੜਾ ਇਸ ਦਾ ਹੱਥ ਰਾਗੀ ਦੀ ਪੱਗ ਤੇ ਲੱਗ ਜਾਂਦਾ ਹੈ ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਬਵਾਲ ਖੜਾ ਹੋ ਗਿਆ ਹੈ ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਨਖੇਦੀ ਕੀਤੀ ਜਾ ਰਹੀ ਹੈ ਜੇਕਰ ਅਕਾਲੀ ਦਲ ਦੀ ਗੱਲ ਕਰੀ ਉਹਨਾਂ ਦੇ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਅਨੇਕਾ ਸਵਾਲ ਚੁੱਕੇ ਗਏ ਨੇ ਐਲਜੀਪੀਸੀ ਦੇ ਵੱਲੋਂ ਵੀ ਇਸ ਮਾਮਲੇ ਤੇ ਸਖਤ ਨੋਟਿਸ ਲਿਆ ਗਿਆ ਹੈ ਪ੍ਰਬੰਧਕਾਂ ਨੂੰ ਵੀ ਕਾਫੀ ਜ਼ਿਆਦਾ ਝਾੜ ਪਾਈ ਗਈ ਹੈ ਇਸ ਦੇ ਵਿਚਾਲੇ ਹੁਣ ਜੇਕਰ ਗੱਲ ਕਰੀਏ ਭਾਗ ਸਿੰਘਾਂ ਦੀ ਤਦਾਜ਼ੀ ਕਿ ਬਾਬਾ ਰਾਜਾ ਰਾਜ ਸਿੰਘ ਦੇ ਵੱਲੋਂ अनेका ਸਵਾਲ ਚੁਕੇ ਗਏ ਨੇ ਉਹਨਾਂ ਦੇ ਵੱਲੋਂ ਪ੍ਰਬੰਧਕਾਂ ਤੇ ਸਰਕਾਰਾਂ ਨੂੰ ਤਾੜਨਾ ਕੀਤੀ ਗਈ ਹੈ ਉੱਥੇ ਹੀ ਜੇਕਰ ਗੱਲ ਕਰੀਏ ਰਵਨੀਤ ਸਿੰਘ ਬਿੱਟੂ ਦੀ ਉਹਨਾਂ ਨੂੰ ਵੀ ਇਹ ਆੜੇ ਹੱਥੀ ਲੈਂਦੇ ਨਜ਼ਰ ਆਏ ਤਾਂ ਸੀ ਕਿ ਉਹਨਾਂ ਤੇ ਜਿਹੜੇ ਉਹਨਾਂ ਨੂੰ ਸਨਮਾਨ ਕੀਤਾ ਗਿਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਨੂੰ ਲੈ ਕੇ ਸਵਾਲ ਚੁੱਕੇ ਗਏ ਉਹਨਾਂ ਦਾ ਕਹਿਣਾ ਹੈ ਕਿ ਇਹ ਪਾਪੀ ਦੇ ਪੋਤਰੇ ਨੂੰ ਸਨਮਾਨ ਨਹੀਂ ਕਰਨਾ ਚਾਹੀਦਾ ਸੀ ਦੱਸਦੀ ਕਿ ਇਸ ਦੇ ਨਾਲ ਸਿੱਖਾਂ ਦੇ ਹਿਰਦੇ ਵਲੁੰਧਰੇ ਗਏ ਨੇ ਉਹਨਾਂ ਨੇ ਇਸ ਮਾਮਲੇ ਤੇ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਗੁਰਜੀਤ ਕਾਂਸਾ ਵਾਹਿਗੁਰੂ ਜੀ ਦੀ ਤਰਫ ਦੇ ਕੌਮੀ ਨਸਾਮ ਮੋਰਚਾ ਚੰਡੀਗੜ੍ਹ ਜਿਹੜਾ 7 ਜਨਵਰੀ 2023 ਤੋਂ ਲਗਾਤਾਰ ਚੱਲੀ ਅਜਿੰਨਾ ਚਿਰ ਰਹੂਗਾ ਜਿੰਨਾ ਚਿਰ ਬੰਦੀ ਸਿੰਘ ਰਿਹਾਈ ਨਹੀਂ ਹੋਈ ਅੱਜ ਦਾ ਵਿਸਾਖੀ ਤੋਂ ਜਿਹੜੇ ਗੁਰੂ ਤੇ ਸਿੱਖ ਨੇ ਸਾਡੇ ਪਾਕਤਾਂ ਦੇ ਉੱਤੇ ਜਿਹੜੇ ਅੱਜ ਕਾਬੂ ਦੇ ਬੈਠੇ ਨੇ ਉਹ ਸਰਕਾਰੀ ਹੋਂਦ ਦਾ ਹੈ ਆ ਕੱਲ ਵੀ ਜਿਹੜਾ ਪੈਸਾ ਹੋ ਰਹੀ ਆ ਤਾਂ ਮੇਰੀ 15-17 ਜਿੱਥੇ ਗੁਰੂ ਤੇ ਰਾਗੀ ਸਿੰਘ ਕੀਰਤਨ ਕਰ ਰਹੇ ਨੇ ਉਥੇ ਕੋਈ ਮੰਤਰੀ ਆਉਂਦਾ ਤੇ ਉਸੇ ਕੈਮਰਾ ਵਾਲੇ ਅੰਦਰ ਗੁਰਦੁਆਰ ਸਾਹਿਬ ਤੇ ਵੜ ਜਾਂਦੇ ਨੇ ਉਥੇ ਜਿਹੜੀ ਅ ੱ ਤੱਕਾ ਮੁਕੀ ਹੁੰਦੀ ਆ ਦੇਖੋ ਇਹ ਨਹੀਂ ਹੋਣਾ ਚਾਹੀਦਾ ਉਥੇ ਸ਼ਰਮੀ ਲਾ ਰੱਖੀਆ ਉਥੋਂ ਦੇ ਪ੍ਰਬੰਧਕਾਂ ਨੇ ਪੱਟਣਾ ਸਾਹਦਿਆਂ ਨੇ ਇੱਕ ਆਮ ਬੰਦਾ ਜਿਹੜਾ ਕੋਈ ਚਾਹੇ ਮੰਤਰੀ ਹੋਵੇ ਕੋਈ ਗੱਲ ਨਹੀਂ ਮੰਤਰੀਆਂ ਨੂੰ ਗੁਰੂ ਸਾਹਿਬ ਤੋਂ ਵੱਡਾ ਨਹੀਂ ਹੋ ਸਕਦਾ ਉਹ ਆਇਆ ਉਥੇ ਹਾਫੜਾ ਦਾ ਬੜੀ ਮੱਤੀ ਜਿਹੜੇ ਗੁਰੂ ਕੀ ਕੀਰਤਨੀਆਂ ਨੇ ਉਹਨਾਂ ਦੀਆਂ ਪੱਗਾਂ ਤੱਕ ਜਿਹੜੇ ਲੱਤਾਂ ਬੰਦੀਆਂ ਤੇ ਦੇਖੋ ਕਿੰਡੀ ਨਰਾਦਰੀ ਆ ਇਕ ਸ਼ਖਸ ਨੂੰ ਐਮਤ ਦੇਣਾ ਸਾਡਾ ਇੱਕ ਵੱਡਾ ਗੁਰੂ ਜੁਗੋ ਜੋਗਟਾਲ ਰਾਜਨੇਗੀ ਰਾਜਾ ਮਹਾਰਾਜ ਨੇ ਕਿ ਮਹਾਰਾਜਾ ਸਹਿਬ ਸ੍ਰੀ ਗੁਰੂ ਰਣਸਾਹਿਬ ਮਹਾਰਾਜ ਪ੍ਰਕਾਸ਼ ਨੇ ਉਹਨਾਂ ਦੀ ਫਸ਼ੂਰੀ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰਨੀਆਂ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹਨਾਂ ਦੀ ਨਲੈਕੀ ਆ ਮੈਂ ਸਾਰੇ ਤਾਕਤਾਂ ਦੇ ਜਿਹੜਾ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਖ਼ਾਬ ਤਾਕਤ ਖਿਲਾਫ ਜਿਹੜਾ ਹੈਗਾ ਸਟੈਂਪ ਤੇ ਆ ਜਾਵੇ ਤੇ ਤਾਕਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਵੀ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਨਹੀਂ ਹੋਣੀਆਂ ਚਾਹੀਏ ਜਿਸ ਤਰ੍ਹਾਂ ਪਿਛਲੇ ਦਿਨੀ ਜਿਹੜਾ ਬਯੰਤਿ ਬੋਚੜ ਦਾ ਪੁੱਤਰਾ ਰਮੀਦ ਬਿੱਟੂ ਉਹਨੂੰ ਉੱਥੇ ਦੇਖੋ ਸਰਮਾ